ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਜਰਸੀ ਨੇ, ਚੰਗੀਆਂ ਵੀਰਿਓ ਟੌਪ ਕਲਾਸ ਵੈੜਾਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਵਧੀਆ।
ਵਧੀਆ ਵੀਰੇ, ਨਾਂ ਦੱਸੋ ਆਪਣਾ।
ਨਾਮ ਵੀਰ ਜੀ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਾਸੀ ਨੌਂ ਪੰਜਾਹ ਵੀਹ ਅੱਠ ਇਕਵੰਜਾ।
ਹਾਂਜੀ, ਠੀਕ ਹੈ ਵੀਰ ਜੀ। ਕੱਲ ਵਾਲੇ ਪਸ਼ੂ ਫਿਰ ਉਦੋਂ ਹੀ ਚੱਲ ਗਏ ਜਲਦੀ?
ਭਾਜੀ ਅੱਧਾ ਘੰਟਾ ਵੀ ਨਹੀਂ ਲੱਗਾ, ਜਿਹਨੂੰ ਕਹਿੰਦੇ ਨਾ ਅੱਧਾ ਘੰਟਾ।
ਅੱਛਾ,
ਰਾਤ ਫੋਨ ਬੰਦ ਕਰਕੇ ਸੌਣਾ ਪਿਆ, ਇੰਨਾ ਹੀ ਫੋਨ ਆਈ ਜਾਂਦਾ। ਹਾਂਜੀ ਹਾਂਜੀ, ਤੁਹਾਨੂੰ ਪਤਾ ਸਾਫ ਸੁਥਰਾ ਮਾਲ ਲਿਆਈਦਾ ਤਦ ਹੀ ਵੇਖਦਾ ਉਸੇ ਲਈ, ਨਾਲੇ ਯਕੀਨ ਕਰਦੇ ਲੋਕੀ ਵੀਰ ਭਰਾ ਮੇਰੇ ਕਿ ਨਹੀਂ, ਬਹੁਤ ਜ਼ਿਆਦਾ ਪਿਆਰ ਦਿੰਦੇ ਆ।
ਬਿਲਕੁਲ, ਪਸ਼ੂ ਸਾਫ ਸੁਥਰੇ ਸੀਗੇ। ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ
ਬਾਕੀ ਅੱਜ ਵੀ ਤੋਹਫੇ ਲਿਆਂਦੇ ਜਿਹੜੇ ਮਤਲਬ ਅੱਧੇ ਘੰਟੇ ਤੋਂ ਪਹਿਲਾਂ ਹੀ ਵਿਕਣ ਵਾਲੇ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਮੈਂ ਕਹਿੰਦਾ ਭਾਜੀ ਗੱਲ, ਹਾਂਜੀ ਹਾਂਜੀ, ਗੱਲ ਗਲਤ ਨਹੀਂ।
ਲੰਮੇ ਸਮੇਂ ਤੋਂ ਤੁਹਾਡਾ ਕੰਮ ਆ ਵੀਰ ਜੀ, ਚੰਗੀ ਕੁਆਲਿਟੀ ਵਾਲੇ ਪਸ਼ੂ ਲੈ ਕੇ ਆਉਂਦੇ ਹੋ ਤੁਸੀਂ। ਬਾਕੀ ਵੀਰਾਂ ਨੂੰ ਵੀ ਪਤਾ ਲੱਗ ਜਾਂਦਾ ਵੇਖਦੇ ਹਨਾ ਜੀ।
ਇੱਕ ਆਪਾਂ ਲਿਆਈਦਾ ਵੀ ਸੂਇਆ ਚਾਹੇ ਤਿਆਰ ਆ, ਕੱਚਾ ਨਹੀਂ ਲਿਆਉਣਾ।
ਕਿਆ ਕਿਆ ਬਾਤ ਹੈ ਵੀਰੇ, ਚੰਗੀਆਂ ਵਹਿੜਾਂ ਆ ਗਈਆਂ ਟੌਪ ਕਲਾਸ ਹਨਾ ਜੀ।
ਹਾਂਜੀ, ਆ ਵੇਖ ਲਓ। ਹਾਂਜੀ, ਆਹ ਰਾਤੀ ਸ਼ਾਮੀ ਸੂਈ ਆ, ਉਹ ਸੂਈ ਆ ਪਰਸੋਂ ਦੀ ਆਹ ਵਾਲੀ ਵੈੜ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ, ਕਰੋ ਵੀਰ ਜੀ।
ਤੇ ਕਰੀਏ ਸ਼ੁਰੂ ਵੀਰ ਜੀ ਇਹਨਾਂ ਦਾ? ਇੱਥੋਂ ਕਰ ਲਈਏ ਸ਼ੁਰੂ ਪਹਿਲੇ ਨੰਬਰ ਤੋਂ।
ਇਹ ਪਹਿਲਾ ਸੂਆ ਵੈੜ ਜੇ, ਜਰਸੀ ਆ, ਰਾਤ ਸ਼ਾਮੀ ਸੂਈ ਏ।
ਅੱਛਾ, ਰਾਤ ਸੂਈ ਹੈ।
ਹਾਂਜੀ ਹਾਂਜੀ, ਮਤਲਬ ਇਹਦੇ ਥੱਲੋਂ ਕੋਈ ਛੇ ਸਾਢੇ ਛੇ ਕਿਲੋ ਦੁੱਧ ਚੋਇਆ ਹੋਣਾ ਵਾ।
ਅੱਛਾ ਜੀ, ਇਹ ਬੋਲਾ ਹੀ ਸਟਾਰਟਿੰਗ ਬਾਰਾਂ ਕਿਲੋ ਵੀ ਛੇ ਛੇ ਕਿਲੋ ਦੀ ਚਵਾਈ ਕਰਾਈ ਆ ਜੀ ਇਹਨੇ।
ਹਾਂਜੀ ਹਾਂਜੀ, ਤੇ ਬੌਲਾ ਹੀ ਅਜੇ ਪੀਲਾ ਬੋਲਾ ਨਿਕਲਦਾ ਭਾਵੇਂ। ਹਾਂਜੀ ਹਾਂਜੀ, ਦੁੱਧ ਰਮਾਨ ਨਾਲ ਵੱਛੀ ਚੌਦਾਂ ਪੰਦਰਾਂ ਕਿਲੋ ਦਊਗੀ, ਬਾਕੀ ਆਪਾਂ ਧਾਰਾਂ ਤੇ ਦਾਂਗੇ ਕਿਉਂਕਿ ਰਾਤ ਸੂਈ ਏ, ਸਿੱਧੀ ਜਿਹੜੀ ਗੱਲ।
ਰਾਤ ਸੂਈ ਹੈ, ਇੱਕ ਚਵਾਈ ਹੋਈ ਆ।
ਹਾਂਜੀ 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 ਹਾਂਜੀ, ਬਹੁਤ ਵਧੀਆ ਚਵਾ ਕੇ ਤੇ ਅਲੋਕਾਰੀ ਲੱਗਾ ਵੱਛੀ ਨੂੰ, ਪਿਓ
ਠੀਕ ਹੈ ਵੀਰੇ, ਉਹ ਬਿਲਕੁਲ। ਬਾਕੀ ਚੈੱਕ ਕਰ ਲਓ ਵੀਰੇ, ਫੇਸ ਕੁਆਲਿਟੀ ਚੈੱਕ ਕਰ ਲਓ ਵੈੜ ਦੀ।
ਪਿਓਰ ਜਰਸੀ ਆ।
ਬਿਲਕੁਲ ਜੀ, ਥਣ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਵੀਰੇ ਤੋਰਾ ਚੈੱਕ ਕਰ ਲਓ, ਰਾਤ ਹੀ ਸੂਈ ਆ ਵੀਰ ਦੱਸਦਾ ਵੈੜ। ਲੇਵਾ ਲੂਵਾ ਚੰਗਾ ਘੈਂਟ ਆ। ਥਣ ਵੀ ਵੀਰੇ ਉਹ ਗੇਠ ਗੇਠ ਤੇ ਲੱਗਿਆ ਜੀ, ਥਣ ਚੰਗਾ ਚਵਾਈ ਵਾਲਾ ਵੈੜ ਨੂੰ ਲੱਗਿਆ ਜੋ। ਚੰਗੀ ਵੈੜ ਆ ਗਈ ਆ ਵੀਰੇ। ਲੈ ਜੀ, ਵੇਖੋ ਵੀਰੇ, ਚੈੱਕ ਕਰ ਲਓ,
ਓਏ ਓਏ,
ਚੰਗੀ ਵੈੜ ਆ ਗਈ ਆ। ਬੱਚਾ ਕੀ ਪਾਇਆ ਇਹਨੇ? ਬੱਚਾ,
ਵੱਛੇ ਦਿੱਤੇ ਆ, ਤਿੰਨਾਂ ਦੇ ਵੱਛੇ ਆ।
ਅੱਛਾ ਬੱਚਾ ਆ ਗਿਆ। ਬਾਕੀ ਵੀਰੇ ਚੈੱਕ ਕਰ ਲਓ, ਗੇਟ ਗੇਟ ਤੇ ਥਣ ਆ ਗਿਆ। ਚੰਗੇ ਰਿਕਾਰਡ ਵਾਲੀ ਵੈੜ ਆ ਜੀ।
ਬਹੁਤ ਵਧੀਆ
ਬਿਲਕੁਲ ਜੀ।
Pure jersey.
ਕਿੰਨਾ ਕੁ ਦੁੱਧ ਵੀਰ ਜੀ ਉਦਾਂ ਚਵਾਜੂ ਵੈੜ?
ਦੁੱਧ ਵੱਛੀ ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਭਰੀ ਜਾਊਗੀ। ਹਾਂਜੀ ਹਾਂਜੀ, ਬਾਕੀ ਆਪਣੀ ਸੇਵਾ ਤੇ ਡਿਪੈਂਡ ਆ, ਜੇ ਕੋਈ ਪਾਏਗਾ ਵਾਜੇਗੀ, ਜੀ ਨਾ ਪਾਏਗੀ ਘਟ ਜੇਗੀ।
ਬਿਲਕੁਲ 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 ਵੀਰੇ,
ਸਿੱਧੀ ਜਿਹੜੀ ਗੱਲ ਆਪਾਂ ਪਹਿਲਾਂ ਗੱਲ ਕਰੀ ਦੀ ਹੁੰਦੀ ਕਿ ਨਹੀਂ।
ਚਵਾ ਚੂ ਇੱਕ ਨੰਬਰ।
ਮੈਂ ਕਹਿੰਦਾ ਚਵਾ ਪਸਮਾ ਦੀ ਥਣ ਵੱਧ ਘੱਟ ਦੀ ਆਪਣੀ ਗਰੰਟੀ ਹੋਏਗੀ, ਕੋਈ ਹਿਲਦੀ ਹੁਲਦੀ ਨਹੀਂ ਵਿਚਾਰੀ, ਠੰਡੀਆਂ ਧੀਰੀਆਂ ਤੋਂ ਹੀ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਚੰਗੀ ਟੌਪ ਕਲਾਸ ਆ ਵੀਰੇ, ਉਹ ਚੈੱਕ ਕਰ ਲਓ, ਲੇਵਾ ਲੂਵਾ ਸ਼ਾਨਦਾਰ ਆ। ਬਾਕੀ ਰੇਟ ਦੀ ਗੱਲ ਵੀਰ ਜੀ ਕਰੀਏ, ਕਿੰਨੇ ਦੀ ਦੇ ਦੇਣੀ?
ਭਾਈ ਮੁੱਲ ਸੱਤਰ ਪਝੱਤਰ ਪੈਂਹਠ ਜੋ ਮਰਜ਼ੀ ਕਰ ਲਓ, ਸੱਠ ਦੀ ਦੇ ਦਈਏ ਬੈਠ।
ਸੱਠ ਦੀ ਜਾਇਜ਼ ਕਰ ਦੋ ਮਾਨਤਾਨ।
ਹਾਂਜੀ, ਦੇਣ ਵਾਲੀ ਗੱਲ ਕਰਨੀ ਜਿਹੜੀ ਅੱਧੇ ਮਿੰਟ 'ਚ ਹੀ ਵਿਕਣ ਪਹਿਲਾਂ, ਹਨਾ।
ਬਿਲਕੁਲ ਬਿਲਕੁਲ, ਹਾਂਜੀ,
ਜੇ ਆਪਣਾ ਮੁੱਲ ਜਾਇਜ਼ ਹੁੰਦਾ ਤੇ ਤਦ ਹੀ ਵਿਕਦੀਆਂ ਹਨਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਭਾਜੀ ਛਪੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਛਪੰਜਾ ਦੀ?
ਹਾਂਜੀ,
ਚਲੋ ਠੀਕ ਆ ਵੀਰੇ, ਜਾਇਜ਼ ਆ। ਪੰਜ ਸੌ ਹੀ ਛੱਡ ਦਿਓ ਹੋਰ, ਚਲੋ ਹਜ਼ਾਰ ਹੀ ਜਾਣ ਦਿਓ, ਪਚਵੰਜਾ ਦੀ ਕਰ ਦਿਓ, ਜਾਇਜ਼ ਰੇਟ ਆ ਤੁਹਾਡਾ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਕੋਈ ਵੀਰ ਫੋਨ ਲਾਵੇ। ਵੇਖੋ ਵੀਰ, ਚੰਗੀ ਵੈੜ ਆ, ਘਰ ਚੋਂ ਲਈ ਬਹੁਤ ਵਧੀਆ ਵੀਰੇ, ਹਨਾ।
ਬਹੁਤ ਵਧੀਆ ਥਾਣ ਲੱਗਾ ਵਧੀਆ ਬੱਚੀ ਨੂੰ, ਥਾਣ ਵਿਖਾ ਦੋ, ਕੋਈ ਬੱਚਾ ਵੀ ਜਾ ਛਿੱਕਲੇ ਓਏ ਦੁੱਧ ਰਮਾਨ ਨਾਲ ਪੰਦਰਾਂ ਸੋਲਾਂ ਕਿਲੋ ਭਰੂਗੀ।
ਕ੍ਰੋਸਪਨ ਜਰਸੀ ਚ ਆ ਗਈ ਆ, ਫੈਂਟ ਫੂੰਡ ਵੀ ਚੰਗੀ ਆਊਗੀ। ਬਿਲਕੁਲ ਵੀਰੇ, ਬਿਲਕੁਲ ਜਾਇਜ਼ ਰੇਟ ਆ, ਪਚਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ।
ਹਾਂਜੀ ਹਾਂਜੀ।
ਹਾਂਜੀ, ਦੂਜੇ ਨੰਬਰ ਤੇ ਆ ਗਈ ਜੀ।
ਇਹ ਵੀਰ ਜੀ ਪਰਸੋਂ ਦੀ ਸੂਈ ਆ, ਕੋਈ ਇਹਦੇ ਥੱਲੇ ਹੋਊਗਾ ਤੇਰਾਂ ਤੋਂ ਚੌਦਾਂ ਕਿਲੋ ਬੋਲਾ ਹੋਊਗਾ।
ਕਿਆ ਬਾਤਾਂ ਜੀ, ਵੇਖੋ ਵੀਰੋ, ਚੈੱਕ ਕਰੋ ਥਾਣ।
ਹਾਂਜੀ ਹਾਂਜੀ। ਬਹੁਤ ਠੰਡੀਆਂ ਧੀਰੀਆਂ ਵਿਚਾਰੀਆਂ, ਇਹ ਨਹੀਂ ਕੋਈ ਲੱਤ ਪੁੱਟ ਜਾਣ ਕਿਤੇ।
ਠੀਕ ਹੈ ਜੀ, ਤੇਰਾਂ ਤੇਰਾਂ ਕਿਲੋ ਬੋਲ ਆਇਆ।
ਹਾਂਜੀ, ਇੰਨਾ ਹੋਣਾ।
ਠੀਕ ਹੈ, ਬੱਚਾ ਕੀ ਇਹਦਾ ਵੀਰ ਜੀ?
ਬੱਚਾ ਵੱਛਾ ਹੀ ਦਿੱਤਾ, ਤਿੰਨਾਂ ਦੇ ਬੱਚੇ।
ਵੱਛਾ ਆ ਗਿਆ ਜੀ।
ਹਾਂਜੀ।
ਵੇਖੋ ਵੀਰੋ, ਚੈੱਕ ਕਰ ਲਓ, ਚੰਗੀ ਵੈੜ ਆ ਗਈ ਇਹ ਵੀ। ਤੇਰਾਂ ਕਿਲੋ ਵੀਰ ਕਹਿੰਦਾ ਬੋਲ ਆਇਆ, ਤਾਜੀ ਸੂਈ ਆ। ਬਾਕੀ ਥਣ ਦੀ ਕੁਆਲਿਟੀ ਚੈੱਕ ਕਰੋ ਵੀਰਿਓ, ਕਿਆ ਬਾਤਾਂ ਹੀ ਆ ਜੀ। ਚੰਗਾ ਘੈਂਟ ਥਣ ਲੱਗਿਆ ਵੈੜ ਨੂੰ, ਚਵਾਈ ਵਾਲਾ ਥਣ ਲੱਗਿਆ ਹਨਾ ਜੀ। ਥਣ ਵੀ ਫਿਰ ਵੀਰਿਓ ਗੇਟ ਗੇਟ ਤੇ ਲੱਗਾ ਜੋ, ਚੰਗੀ ਵੈੜ। ਲੈ ਵੀਰ ਜੀ, ਲੈ। ਹਾਂਜੀ ਵੀਰ ਜੀ, ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇਣੀ ਵੈੜ?
ਮੁੱਲ ਭਾਜੀ ਇਹਦਾ ਸੱਤਰ ਪਝੱਤਰ ਜੋ ਮਰਜ਼ੀ ਕਰ ਲਓ, ਵੈਟ ਦੇ ਦਾਂਗੇ ਪੈਂਹਠ ਦੀ ਦੇ ਦਈਏ।
ਹਾਂਜੀ, ਪੈਂਹਠ ਦੀ?
ਹਾਂਜੀ,
ਹੋਰ ਜਾਇਜ਼ ਜਾਣ ਦਿਓ,
ਵੱਛੀ ਸੱਠ ਹਜ਼ਾਰ ਦੀ ਦੇ ਦਾਂਗੇ,
ਹਜ਼ਾਰ ਹੀ ਛੱਡ ਦਿਓ ਸੱਠ ਚੋਂ, ਜਾਇਜ਼ ਰੇਟ ਆ ਤੁਹਾਡਾ ਵੀਰੇ। ਬਿਲਕੁਲ
ਦੋ ਛੱਡ ਦਾਂਗੇ ਅਠਾਹਠ ਹਜ਼ਾਰ ਦੀ, ਦਿੰਦਾ ਨਹੀਂ ਕੋਈ, ਮਤਲਬ ਇਹ ਵੀ ਅੱਧੇ ਘੰਟੇ 'ਚ ਵਿਕਣ ਵਾਲੀ ਗੱਲ ਆ।
ਬਿਲਕੁਲ, ਅਠਵੰਜਾ ਦੀ ਹੋ ਗਈ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਭਾਜੀ ਜੇ ਜਾਇਜ਼ ਕਿਸੇ ਨੂੰ ਦਿੰਨੇ ਤਾਂ ਅੱਧੀ ਵਿਕਦਾ। ਅੱਜ ਕੱਲ ਵੀਡੀਓ ਪਾਈ, ਅੱਜ ਫੇਰ ਪਾਤੀ ਹੈ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਹਾਂਜੀ,
ਅਠਵੰਜਾ ਚ ਵੀਰ ਜੀ ਮਾਨ ਤਾਨ ਕਰ ਦਿਓ, ਜਾਣ ਦਿਓ ਕੋਈ ਨਾ, ਅਠਵੰਜਾ ਚ ਵੀਰੇ ਮਾਨ ਤਾਨ ਜਾਣ ਦਿਓ।
ਜੇ ਕੋਈ ਜੋੜਾ ਲਏਗਾ ਨਾ ਭਾਜੀ,
ਚੰਗੀ ਵੈੜਾ, ਰੇਟ ਤੁਹਾਡਾ ਜਾਇਜ਼ ਆ। ਬਿਲਕੁਲ ਜੀ।
ਜੇ ਕੋਈ ਜੋੜਾ ਲਏਗਾ ਪਚਵੰਜਾ ਪਚਵੰਜਾ ਦਾ ਦੇ ਦਾਂਗੇ।
ਜੋੜਾ ਪਚਵੰਜਾ ਪਚਵੰਜਾ, ਕਿਆ ਬਾਤ ਹੈ ਵੀਰੇ, ਚੈੱਕ ਕਰ ਲਓ, ਚੰਗੀਆਂ ਕੁਆਲਿਟੀ ਦੀਆਂ ਵੈੜਾਂ ਨੇ।
ਇੱਕ ਦਸ ਦਾ ਜੋੜਾ ਹੀ ਇੱਕ ਦਾ, ਜੇ ਕੋਈ ਕੱਲੀ ਲਏਗਾ ਫਿਰ ਦਾਂਗੇ ਛਪੰਜਾ ਹਜ਼ਾਰ ਦੀ,
ਥਾਂ ਥੂਨ ਚੈੱਕ ਕਰ ਲਓ ਵੈੜਾਂ ਦੇ, ਚੰਗੇ ਟੌਪ ਕਲਾਸ ਆ। ਇਹ ਕੱਲੀ ਛਪੰਜਾ ਦੀ,
ਜੇ ਕੱਲੀ ਛਪੰਜਾ ਦੀ ਜੋੜਾ ਲਏਗਾ ਇੱਕ ਦਸ ਦਾ।
ਇੱਕ ਦਸ ਦਾ।
ਹਾਂਜੀ ਹਾਂਜੀ
ਠੀਕ ਆ ਵੀਰ ਜੀ, ਇੱਕ ਦਸ ਦਾ ਜੋੜਾ ਹੈ ਨਾ ਜੀ।
ਹਾਂਜੀ।
ਠੀਕ ਆ ਜੀ, ਤੀਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਇਹ ਵੈੜ ਨੂੰ ਸੂਈ ਨੂੰ ਹਫਤਾ ਹੋ ਗਿਆ, ਇਹਦੇ ਥੱਲੇ ਕੋਈ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਹੋਏਗਾ।
ਅੱਛਾ ਜੀ, ਬੱਚਾ ਕੀ ਕਹਿੰਦਾ?
ਹਾਂਜੀ, ਬੱਚਾ ਇਹਦੇ ਥੱਲੇ, ਇਹਦਾ ਵੀ ਬੱਚਾ ਹੀ ਹੈ ਮਗਰ।
ਠੀਕ ਹੈ, ਗਿਆਰਾਂ ਕਿਲੋ ਦੁੱਧ ਆ। ਖੋਲੋ ਵੀਰੇ।
ਹਾਂਜੀ ਹਾਂਜੀ ਹਾਂਜੀ।
ਵੇਖੋ ਵੀਰ ਜੀ, ਵੱਡੇ ਪੱਲੇ 'ਚ ਆ ਵੀ ਵੈੜ ਆ, ਥੋੜਾ ਜਿਹਾ ਰੁੱਖਾ ਪਾਨਾ, ਵੈੜ ਚੰਗੀ ਆ, ਚੈੱਕ ਕਰ ਲਓ ਵੀਰੇ, ਰੰਗ ਬਾਜ ਆ। ਦੁੱਧ ਵੀਰ ਕਹਿੰਦਾ ਗਿਆਰਾਂ ਕਿਲੋ ਮੌਜੂਦ ਆ। ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਓ, ਚੰਗੀ ਵੈੜ ਆ।
ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਇਹ ਭਾਜੀ ਕਈ ਮੌਕੇ ਨਾ ਵੱਡੀਆਂ ਜਿੱਦਾਂ ਵੈੜਾਂ ਹੁੰਦੀਆਂ, ਵੀਰ ਭਰਾ ਛੋਟੀ ਲੈਣ ਵਾਲੇ ਵੀ ਹੁੰਦੇ ਆ, ਉਹਨਾਂ ਕਰਕੇ ਲਈਦੀ, ਨਹੀਂ ਤਾਂ ਉਦਾਂ ਮੈਂ ਛੋਟੀ ਵੈੜ ਨਹੀਂ ਲੈਂਦਾ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਜਿੰਨੀਆਂ ਅਜੇ ਤੱਕ ਵੀਡੀਓ ਪਾਈਆਂ ਵੱਡੀਆਂ ਹੀ ਵੈੜਾਂ।
ਚੰਗੀਆਂ ਵੈੜਾਂ ਹੁੰਦੀਆਂ।
ਹਾਂ ਹਾਂ, ਸਾਫ ਸੁਥਰਾ ਵੈੜ ਹੈ, ਠੰਡੀ ਧੀਰੀ ਹੈ, ਘਰ ਚੋਣ ਵਾਲੇ ਨੂੰ ਬਹੁਤ ਚੰਗੀ ਹੈ ਨਾ।
ਹਾਂਜੀ, ਚਲੋ ਇਹ ਆ ਵੀ ਸਾਫ ਸੁਥਰਾ ਪਸ਼ੂ ਆ ਵੀਰੇ, ਹਨਾ? ਬਿਲਕੁਲ ਬਿਲਕੁਲ।
ਹਾਂਜੀ, ਤੇ ਇਹਦਾ ਮੁੱਲ ਭਾਵੇਂ ਪਚਵੰਜਾ ਪੰਜਾਹ ਜੋ ਮਰਜ਼ੀ ਕਰਾ ਲਓ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ?
ਹਾਂਜੀ,
ਹੋਰ ਜਾਇਜ਼ ਜਾਣ ਦਿਓ।
ਪੂਰੇ ਚਾਲੀ ਹਜ਼ਾਰ ਦੀ ਦੇ ਦਈਏ।
ਠੀਕ ਹੈ ਵੀਰੇ, ਜਾਇਜ਼ ਆ।
ਹਾਂਜੀ, ਦੋ ਹਜ਼ਾਰ ਛੋਟ ਕਰ ਦਾਂਗੇ, ਅਠੱਤੀ ਅਠੱਤੀ ਫੋਨ ਲਾਏ ਅਠੱਤੀ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ। ਕੋਈ ਵੀਰ ਫੋਨ ਲਾਵੇ। ਬਿਲਕੁਲ ਜੀ।
ਬਾਕੀ ਵੈੜਾਂ ਵਿਖਾਓ ਆ ਫੇਰ।
ਚੰਗੀਆਂ ਵੈੜਾਂ ਵੀਰੇ, ਚੰਗੀਆਂ।
ਹਾਂਜੀ ਹਾਂਜੀ, ਮੁੱਲ ਭਾਜੀ ਜਾਇਜ਼ ਹੀ ਰੱਖਣੇ ਆ, ਤਾਦੀ ਵੇਚਦੀਆਂ ਰੋਜ਼ ਹੀ, ਨਹੀਂ ਤੇ ਕਈਆਂ ਦਾ ਮਾਲ ਵੱਜਿਆ ਹੀ ਆ ਤੁਹਾਡੇ ਸਾਹਮਣੇ, ਨਹੀਂ ਤੇ ਆਪਾਂ ਦਿਹਾੜੀ ਤੇ ਭਾਵੇਂ ਦਸ ਗਾਵਾਂ ਹੁਣ ਦਸ ਵੇਚਦੀ ਆ, ਮਾਲਕ ਦੀ ਕਿਰਪਾ ਨਾਲ।
ਠੀਕ ਹੈ, ਤਾਂ ਹੀ ਪਸ਼ੂ ਵਿਕਣਾ ਜੀ। ਬਿਲਕੁਲ ਬਿਲਕੁਲ। ਰੇਟ ਹੀ ਵਿਕਣਾ ਵੀਰੇ, ਹਨਾ?
ਹਾਂਜੀ, ਰੇਟ ਜਾਇਜ਼।
ਵੇਖੋ ਵੀਰ, ਚੰਗੀਆਂ ਵੈੜਾਂ ਆ ਗਈਆਂ ਵੀਰ ਕੋਲੇ, ਥਣ ਲੇਵੇ ਵਾਲੀਆਂ ਨੇ, ਚੰਗੀ ਕੁਆਲਿਟੀ ਵਾਲੀਆਂ ਨੇ। ਬਾਕੀ ਵੀਰੇ ਤੁਸੀਂ ਫੋਨ ਲਾਇਓ, ਮਾਨ ਤਾਨ ਤੁਹਾਡਾ ਹੋਰ ਹੋ ਜਾਊਗਾ।
ਫੋਨ ਲਾਏ ਕੋਈ ਵੀਰ ਮੇਰਾ ਭਰਾ ਜਿੱਦਾਂ ਮਰਜ਼ੀ ਲੈ ਜੇ, ਇਹ ਨਹੀਂ ਵੀ ਕਿਸੇ ਗੱਲੋਂ ਖੁੰਝੀਆਂ ਵਿਚਾਰੀਆਂ, ਸਾਹਮਣੇ ਪਤਾ ਲੱਗ ਹੀ ਜਾਂਦਾ।
ਠੀਕ ਹੈ ਵੀਰੇ। ਬਿਲਕੁਲ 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 ਬਿਲਕੁਲ।
ਹਾਂਜੀ
ਚੰਗੀਆਂ ਵੀਰੇ, ਟੌਪ ਕਲਾਸ ਵੈੜਾਂ ਨੇ।
ਹਾਂਜੀ ਹਾਂਜੀ।
ਬਾਕੀ ਹਰ ਵੀਰ ਨੂੰ ਇਹੋ ਬੇਨਤੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ।
ਹਾਂ, ਬਾਕੀ ਚਵਾਈ ਵੀਡੀਓ ਕਾਲ ਤੇ ਚੋ ਕੇ ਵੇਖ ਲੈ, ਠੰਡੀਆਂ ਲੱਤ ਨਹੀਂ ਪੁੱਟਦੀਆਂ ਕਿਤੇ ਵਿਚਾਰੀਆਂ, ਨਾਲੇ ਜਰਸੀਆਂ ਪਿਓਰ।
ਬਿਲਕੁਲ ਬਿਲਕੁਲ ਵੀਰੇ, ਚਵਾਈ ਕਰਾਓ, ਹਨਾ ਜੀ, ਪਾਸ ਕਰੋ, ਤੁਹਾਡਾ ਆਪ ਦਾ ਵੀਰੇ ਫਰਜ਼ ਬਣਦਾ, ਹਨਾ ਵੀਰ ਜੀ?
ਹਾਂਜੀ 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 ਹਾਂਜੀ।
ਹਾਂਜੀ ਵੀਰ ਜੀ, ਨਾਮ ਦੱਸਿਓ ਆਪਣਾ।
ਨਾਮ ਵੀਰ ਜੀ ਮੇਰਾ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮੱਛੀਆਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ,
ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।